ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel style with Punjabi girls ਦੇ ਉੱਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਜੋ ਡਿਜ਼ਾਈਨ ਲੈ ਕੇ ਆਏ ਹਾਂ, ਇਹ sindhi booti ਦਾ ਹੈ। ਕੱਚੀ ਪੱਕੀ sindhi ਅਸੀਂ ਦੋਨੋਂ ਹੀ ਅੱਜ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਦੱਸਾਂਗੇ। ਵੈਸੇ ਅਸੀਂ ਇਹਦੇ ਨਾਲ ਦੀ ਵੀਡੀਓ ਪਹਿਲਾਂ ਵੀ ਅਪਲੋਡ ਕਰ ਚੁੱਕੇ ਹਾਂ, ਬਟ ਕਈ ਭੈਣਾਂ ਨੂੰ ਕਨਫਿਊਜ਼ਨ ਸੀ, ਮੈਸੇਜ ਆ ਰਹੇ ਸੀਗੇ। ਸੋ ਕੋਈ ਵੀ ਕਨਫਿਊਜ਼ਨ ਨਾ ਰਹੇ, ਇਸ ਲਈ ਅਸੀਂ ਇੱਕ ਵੀਡੀਓ ਤੁਹਾਡੇ ਲਈ ਹੋਰ ਲੈ ਕੇ ਆਏ ਹਾਂ, ਜਿਹਦੇ ਵਿੱਚ ਅਸੀਂ ਤੁਹਾਨੂੰ ਪੂਰਾ ਸਟੈਪ ਬਾਏ ਸਟੈਪ ਹੈ ਜਿਹੜਾ ਉਹ sindhi booti ਦਾ ਦੱਸਾਂਗੇ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ sindhi booti ਦਾ ਅੱਜ ਕੱਲ੍ਹ ਬਹੁਤ ਟਰੈਂਡ ਹੈ ਅਤੇ ਜਿਹੜੇ ਸੂਟ ਤਿਆਰ ਕਰ ਰਹੀਆਂ ਨੇ ਭੈਣਾਂ ਸੋਹਣੇ ਸੋਹਣੇ sindhi booti ਦੇ ਵਿੱਚ। ਸੋ ਅਸੀਂ ਤੁਹਾਨੂੰ ਜਿਹੜੀ ਕੱਚੀ ਪੱਕੀ sindhi ਦਾ ਇੱਕ ਹੀ ਅਸੀਂ ਵੀਡੀਓ ਦੇ ਵਿੱਚ ਸਾਰਾ ਟਿਊਟੋਰੀਅਲ ਸਟੈਪ ਬਾਏ ਸਟੈਪ ਅਸੀਂ ਤੁਹਾਨੂੰ ਦਿਖਾਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਅਗਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਰਦੇ ਹਾਂ ਜੀ ਵੀਡੀਓ ਸਟਾਰਟ। ਹਾਂਜੀ, ਸਾਰਿਆਂ ਨਾਲੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਮੈਮ ਨੇ ਜਿਹੜਾ ਉਹ ਟਰੇਸ ਹੈ ਜਿਹੜਾ ਉਹ ਲੀਕ ਲਿਆ ਹੈ ਕੱਪੜੇ ਦੇ ਉੱਤੇ, ਅਤੇ ਹੁਣ ਤੁਹਾਨੂੰ ਸਾਰਾ ਸਟੈਪ ਬਾਏ ਸਟੈਪ ਇਹ ਦੱਸਣਗੇ। ਪਲੀਜ਼ ਇਹਦੇ ਵਿੱਚ ਥੋੜ੍ਹਾ ਜਿਹਾ ਬਸ ਧਿਆਨ ਰੱਖਣ ਦੀ ਲੋੜ ਹੈ, ਥੋੜ੍ਹਾ ਜਿਹਾ ਇਹ ਲੈਂਥੀ ਆ, ਬਟ ਬਣ ਕੇ ਬਹੁਤ ਜਲਦੀ ਅਤੇ ਬਹੁਤ ਸੋਹਣਾ ਰੈਡੀ ਹੁੰਦਾ। ਅਤੇ ਬਾਕੀ ਸਟੈਪ ਬਾਏ ਸਟੈਪ ਤੁਹਾਨੂੰ ਅੱਗੇ ਸਾਰਾ ਮੈਮ ਐਕਸਪਲੇਨ ਕਰਨਗੇ।
ਹਾਂਜੀ, ਆਪਾਂ ਆਹ ਟਰੇਸ ਬਣਾ ਲਈ। ਇਹਨੂੰ ਤੁਸੀਂ ਇਸ ਤਰ੍ਹਾਂ ਵੀ ਬਣਾ ਸਕਦੇ ਹੋ, ਇਹਨੂੰ ਤੁਸੀਂ ਇਸ ਤਰ੍ਹਾਂ ਵੀ ਬਣਾ ਸਕਦੇ ਹੋ ਇੱਕ ਬਾਕਸ ਨਾਲ, ਠੀਕ ਹੈ। ਬਸ ਮਤਲਬ ਆਪਾਂ ਕੋਰਨਰ ਇਹਦੇ ਕੱਢਣੇ ਹੁੰਦੇ ਆ। ਦੇਖੋ, ਬਾਕਸ ਵੀ ਬਣਾਵਾਂਗੇ ਤਾਂ ਵੀ ਉਹਦੇ ਆਪਾਂ ਨਾ ਕੋਰਨਰ ਕੱਢਣੇ ਹੁੰਦੇ ਆ, ਕਿਉਂਕਿ ਜਿਹੜੇ ਬਿਗਨਰ ਹੈ, ਜਿਨ੍ਹਾਂ ਨੂੰ ਹਾਲੇ ਨਹੀਂ ਆਉਂਦੀ, ਉਹ ਤੁਸੀਂ ਕੋਰਨਰ ਕੱਢ ਕੇ ਹੀ ਬਣਾਓਗੇ ਤਾਂ ਜ਼ਿਆਦਾ ਵਧੀਆ ਰਹੂ, ਕਿਉਂਕਿ ਜੇ ਤੁਸੀਂ ਇਕੱਲੇ ਬਾਕਸ ਤੋਂ ਸ਼ੁਰੂ ਕਰੋਗੇ ਥੋੜ੍ਹੀ ਜਿਹੀ ਕਨਫਿਊਜ਼ਨ ਆ ਜਿਹੜੀ ਉਹ ਆਪਾਂ ਨੂੰ ਹੋ ਸਕਦੀ ਹੈ। ਸੋ ਜਿਨ੍ਹਾਂ ਨੇ ਸਿੱਖਣੀ ਹੈ, ਤੁਸੀਂ ਨਾ ਨਾਲ ਨਾਲ ਪ੍ਰੈਕਟਿਸ ਜ਼ਰੂਰ ਕਰੋ, ਵੀਡੀਓ ਲਾ ਕੇ ਨਾਲ ਤੁਸੀਂ ਜਿਵੇਂ ਜਿਵੇਂ ਆਪਾਂ ਤੁਹਾਨੂੰ ਦੱਸ ਰਹੇ ਹਾਂ ਤਾਂ ਬਿਲਕੁਲ ਤੁਸੀਂ ਉਵੇਂ ਉਵੇਂ ਕਰਿਓ, ਫਿਰ ਜਿਹੜੀ ਸੌਖੀ ਹੈ ਤੁਸੀਂ ਸਿੱਖ ਜਾਓਗੇ, ਇੱਕ ਵਾਰ ਦੇ ਵਿੱਚ ਤੁਸੀਂ ਸਿੱਖ ਜਾਓਗੇ। ਇਹ ਤੁਹਾਡੇ ਮਤਲਬ ਅਸੀਂ ਤੁਹਾਡੇ ਨਾਲ ਪ੍ਰੋਮਿਸ ਕਰਦੇ ਹਾਂ ਵੀ ਤੁਸੀਂ ਪਹਿਲੀ ਵਾਰੀ 'ਚ ਹੀ ਸਿੱਖ ਜਾਓਗੇ ਜੇ ਤੁਸੀਂ ਵੀਡੀਓ ਨਾਲ ਲਾ ਕੇ ਰੱਖ ਲਓਗੇ, ਠੀਕ ਹੈ ਜੀ। ਅਤੇ ਪ੍ਰੈਕਟਿਸ ਤੁਸੀਂ ਨਾਲ ਨਾਲ ਜ਼ਰੂਰ ਕਰਿਓ, ਕਿਉਂਕਿ ਜੇ ਪ੍ਰੈਕਟਿਸ ਕਰੋਗੇ ਨਾ ਫੇਰ ਹੀ ਇਹ ਆਊਗੀ। ਵੈਸੇ ਆਪਾਂ sindhi booti ਨੂੰ ਜਿੰਨੀ ਵਾਰ ਮਰਜ਼ੀ ਵੇਖ ਲਈਏ, ਇਹ ਨਾ ਯਾਦ ਨਹੀਂ ਰਹਿੰਦੀ ਹੈਗੀ ਗੀ ਵੀ ਆਪਾਂ ਮਤਲਬ ਕਿ ਕਿੱਧਰ ਨੂੰ ਲੈ ਕੇ ਜਾਣਾ ਹੈ ਨਾ ਹੁਣ। ਅਤੇ ਪਰ ਜੇ ਆਪਾਂ ਇਹਦੀ ਪ੍ਰੈਕਟਿਸ ਕਰ ਲਈਏ ਨਾਲ ਦੀ ਨਾਲ, ਫਿਰ ਮਤਲਬ ਇਹਦੇ 'ਚ ਕੋਈ ਕਨਫਿਊਜ਼ਨ ਨਹੀਂ ਆਉਂਦੀ ਹੈਗੀ। ਜਿਵੇਂ ਜਿਵੇਂ ਦੇਖੋ ਆਪਾਂ ਕੋਰਨਰ ਕੱਢੇ ਹੋਏ ਨੇ, ਤੁਸੀਂ ਉਵੇਂ ਉਵੇਂ ਉਹਨਾਂ ਕੋਰਨਰਸ ਦੇ ਥ੍ਰੈਡ ਆ ਜਿਹੜਾ ਆਪਣਾ ਲੈ ਕੇ ਜਾਣਾ, ਉਸੇ ਤਰ੍ਹਾਂ ਟਾਂਕਾ ਭਰਨਾ। ਦੇਖੋ ਤੁਸੀਂ ਹਰ ਵਾਰ ਆਪਾਂ ਥ੍ਰੈਡ ਆ ਜਿਹੜਾ ਉੱਪਰ ਦੀ ਲੈ ਕੇ ਗਏ ਹਾਂ। ਹੁਣ ਇੱਥੇ ਆਪਣੇ ਕੋਲੇ ਦੋ ਥ੍ਰੈਡ ਹੋ ਗਏ, ਇਹਦੇ ਵਿੱਚ ਆਪਾਂ ਇਹਦੇ ਪਹਿਲਾਂ ਦੀ ਤਰ੍ਹਾਂ ਉੱਪਰ ਦੀ ਲੈ ਕੇ ਜਾਵਾਂਗੇ ਅਤੇ ਜਿਹੜਾ ਸੈਕਿੰਡ ਵਾਲਾ ਥ੍ਰੈਡ ਹੈ ਨਾ, ਇਹਦੇ ਆਪਾਂ ਨੀਚੇ ਦੀ ਸੂਈ ਕੱਢਣ ਲਾਂਗੇ ਇਸ ਤਰ੍ਹਾਂ। ਬਸ ਇਹਨਾਂ ਚੀਜ਼ਾਂ ਦਾ ਹੀ ਇਸ 'ਚ ਧਿਆਨ ਰੱਖਣਾ ਹੁੰਦਾ sindhi ਦੇ ਵਿੱਚ, ਹੋਰ ਕੋਈ ਖਾਸ ਔਖੀ ਗੱਲ ਹੁੰਦੀ ਨਹੀਂ ਹੈਗੀ, ਠੀਕ ਹੈ ਜੀ।
ਜਿਹੜੀਆਂ ਭੈਣਾਂ ਇਹ ਸੋਚਦੀਆਂ ਨੇ ਕਿ ਵੀ ਆਪਾਂ ਹੈ ਨਾ ਪਹਿਲਾਂ ਦੇਖ ਲਿਆ ਵੀ ਬਾਅਦ ਦੇ ਵਿੱਚ ਕੋਈ ਗੱਲ ਨਹੀਂ, ਜਦੋਂ ਕੱਢਣਾ ਹੋਇਆ ਉਦੋਂ ਨਿਕਲ ਜੂ, ਪਲੀਜ਼ ਐਵੇਂ ਨਹੀਂ ਆਉਣੀ ਇਹ, ਇੱਦਾਂ ਨਾ ਕਰਿਓ ਕਿ ਤੁਸੀਂ ਪਹਿਲਾਂ ਸਾਰਾ ਸਮਾਨ ਆਪਦਾ ਕੱਪੜਾ ਜਿਵੇਂ ਸੂਈ ਸਾਰਾ ਕੁਛ ਲੈ ਕੇ ਬੈਠੇ ਹੋ, ਤੇ ਨਾਲ ਨਾਲ ਸਟੈਪ ਬਾਏ ਸਟੈਪ ਉਵੇਂ ਜ਼ਿਕਰ ਚੱਲਿਓ ਤੇ ਫਿਰ ਤੁਹਾਨੂੰ ਬਹੁਤ ਹੀ ਈਜ਼ੀਲੀ ਇਹ ਸਮਝ ਆਏਗਾ ਸਾਰਾ ਕੁਝ।
ਦੇਖੋ ਜੀ, ਹੁਣ ਆਪਾਂ ਜਿਹੜੀ ਕੱਚੀ ਸਿੰਧੀ ਹੈ ਨਾ, ਇਹਦੇ ਸੈਂਟਰ ਦੇ ਵਿੱਚ ਜਿਹੜੀ ਹੈਗੀ ਆਪਾਂ ਸੂਈ ਹੈ ਜਿਹੜੀ ਉਹ ਕੱਢ ਲਈ। ਹੁਣ ਆਪਾਂ ਇੱਧਰਲੇ ਕਾਰਨਰ ਦੇ ਉੱਤੇ ਜਿਹੜਾ ਆਹ ਵਾਲਾ ਥ੍ਰੈਡ ਆਪਣਾ ਨੱਪਿਆ ਹੋਇਆ ਹੈ ਨਾ, ਇਹਨੂੰ ਆਪਾਂ ਚੱਕ ਲੈਣਾ ਇਸ ਤਰ੍ਹਾਂ। ਉਸ ਤੋਂ ਬਾਅਦ ਆਪਾਂ ਆਪਣੀ ਸੂਈ ਨੂੰ ਇੱਦਾਂ ਘੁਮਾਉਂਦੇ ਹੋਏ ਲੈ ਆਉਣਾ, ਠੀਕ ਹੈ। ਜਿਹੜੇ ਆਪਣੇ ਨੱਪੇ ਹੋਏ ਥ੍ਰੈਡ ਹੁੰਦੇ ਆ ਨਾ, ਉਹਨਾਂ ਨੂੰ ਆਪਾਂ ਚੱਕਦੇ ਰਹਿਣਾ। ਆਹ ਵਾਲਾ ਥ੍ਰੈਡ ਜਿਹੜਾ ਇਹਦੇ ਉੱਪਰ ਦੀ ਆਊ, ਆਹ ਵਾਲਾ ਕਾਰਨਰ ਆਪਣਾ ਜਿਹੜਾ ਦੱਬਿਆ ਹੋਇਆ, ਇਹਨੂੰ ਆਪਾਂ ਚੱਕ ਲਾਂਗੇ ਇਸ ਤਰ੍ਹਾਂ। ਹੁਣ ਦੇਖੋ, ਇਹਦੇ ਆਪਾਂ ਉੱਪਰ ਦੀ ਲੈ ਜਾਂਗੇ ਤੇ ਜਿਹੜਾ ਆਹ ਵਾਲਾ ਥ੍ਰੈਡ ਹੈ ਆਪਣਾ, ਇਹਨੂੰ ਆਪਾਂ ਇਸ ਤਰ੍ਹਾਂ ਚੱਕ ਲਾਂਗੇ, ਠੀਕ ਹੈ ਜੀ। ਇੱਕ ਥ੍ਰੈਡ ਚੱਕ ਲੈਣਾ, ਇੱਕ ਨੂੰ ਆਪਾਂ ਨੱਪ ਦੇਣਾ ਇਸ ਤਰ੍ਹਾਂ। ਅਗਲੇ ਦੋਨੋਂ ਥ੍ਰੈਡ ਇੱਕ ਵਾਰ ਨੱਪੇ ਜਾਣਗੇ। ਇਹ ਹੁਣ ਸੂਈ ਦੇਖੋ ਤੁਸੀਂ ਆਪਣੀ ਘੁੰਮ ਕੇ ਆਉਣੀ ਆ ਤੇ ਫਿਰ ਆਪਣਾ ਜਿਹੜਾ ਇਹ ਚੱਕਿਆ ਜਾਊਗਾ। ਆਹ ਦੇਖੋ ਤੁਸੀਂ, ਆਹ ਆਪਾਂ ਚੱਕ ਲਿਆ ਇੱਦਾਂ। ਫਿਰ ਅਗਲੇ ਜਿਹੜੇ ਦੋਨੋਂ ਥ੍ਰੈਡ ਆਪਾਂ ਇੱਕ ਵਾਰੀ ਨੱਪ ਦਿਆਂਗੇ ਤੇ ਇਹਦਾ ਕਾਰਨਰ ਆ ਜਿਹੜਾ ਕਾਰਨਰ ਨੱਪਿਆ ਹੋਇਆ ਉਹਨੂੰ ਚੱਕਣਾ ਤੁਸੀਂ। ਇੱਧਰੋਂ ਆਪਾਂ ਆਹ ਜਿਹੜਾ ਸਿਰੇ ਵਾਲਾ ਆਪਣਾ ਹੈਗਾ ਥ੍ਰੈਡ, ਇਹਨੂੰ ਚੱਕ ਲੈਣਾ ਕਿਉਂਕਿ ਇਹ ਨੱਪਿਆ ਹੋਇਆ ਹੈਗਾ, ਠੀਕ ਹੈ ਜੀ। ਤੇ ਨੈਕਸਟ ਆਪਾਂ ਸੈਂਟਰ ਦੇ ਵਿੱਚੋਂ ਸੂਈ ਕੱਢੀ ਸੀ ਤੇ ਸੈਂਟਰ ਦੇ ਵਿੱਚ ਹੀ ਲਿਆ ਕੇ ਆਪਾਂ ਨੀਚੇ ਇਸ ਸੂਈ ਨੂੰ ਵਾਪਸ ਲੈ ਜਾਂਗੇ। ਦੇਖੋ ਤੁਸੀਂ, ਆਹ ਆਪਣਾ ਕੱਚੀ ਸਿੰਧੀ ਦਾ ਡਿਜ਼ਾਈਨ ਆ ਜਿਹੜਾ ਉਹ ਬਣ ਕੇ ਤਿਆਰ ਹੋ ਗਿਆ ਜੀ। ਦੇਖੋ ਤੁਸੀਂ,
ਦੇਖੋ ਕਿੰਨਾ ਸੌਖਾ ਤੇ ਕਿੰਨਾ ਘੱਟ ਸਮੇਂ ਦੇ ਵਿੱਚ ਆਪਾਂ ਇਹ ਬਣਾ ਲਿਆ। ਬਸ ਤੁਹਾਨੂੰ ਟਾਂਕਿਆਂ ਦਾ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਂਦਾ ਕਿ ਕਿਹੜਾ ਆਪਾਂ ਹੈ ਨਾ ਚੱਕ ਦੱਬ ਦਾ ਧਿਆਨ ਰੱਖਣਾ ਪੈਂਦਾ ਕਿ ਕਿਹੜਾ ਧਾਗਾ ਚੱਕਣਾ ਕਿਹੜਾ ਹੈ ਨਾ। ਆਪਾਂ ਸਾਰਾ ਕੁਛ ਬਹੁਤ ਹੀ ਜਲਦੀ ਇਹ ਤੁਸੀਂ ਸਿੱਖ ਜਾਓਗੇ, ਇਹਦੇ ਵਿੱਚ ਕੋਈ ਔਖਾ ਨਹੀਂ ਆ। ਜਿਵੇਂ ਮੈਮ ਨੇ ਦੱਸਿਆ, ਬਸ ਤੁਸੀਂ ਉਹ ਚੀਜ਼ਾਂ ਦਾ ਧਿਆਨ ਰੱਖਣਾ ਕਿ ਤੁਸੀਂ ਇਹਦੇ ਨਾਲ ਨਾਲ ਵੀਡੀਓ ਚਲਾ ਕੇ ਤੁਸੀਂ ਫਿਰ ਇੱਕ ਅੱਧੀ ਜਿਹੜਾ ਬੂਟੀ ਆ ਪਾਉਣੀ ਆ।
ਤੇ ਹਾਂਜੀ, ਇਹਨੂੰ ਤੁਸੀਂ ਮਤਲਬ ਕਿ ਸੂਟਾਂ ਦੇ ਉੱਤੇ ਜਿਹੜਾ ਡਿਜ਼ਾਈਨ ਹੈ ਕੱਚੀ ਸਿੰਧੀ ਨਾਲ ਵੀ ਬਣਾ ਸਕਦੇ ਹੋ, ਕੋਈ ਔਖਾ ਕੰਮ ਨਹੀਂ ਹੈਗਾ, ਬਿਲਕੁਲ ਸੌਖਾ ਡਿਜ਼ਾਈਨ ਹੈ। ਤੇ ਬਾਕੀ ਹੁਣ ਤੁਹਾਨੂੰ ਆਪਾਂ ਪੱਕੀ ਸਿੰਧੀ ਦੱਸਦੇ ਹਾਂ, ਪੱਕੀ ਸਿੰਧੀ ਦੀ ਟਰੇਸ ਵੀ ਕਿਵੇਂ ਬਣਾਉਣੀ ਆ ਉਹ ਵੀ ਤੁਹਾਨੂੰ ਦੱਸਦੇ ਹਾਂ, ਤੇ ਜਿਹੜੀ ਪੱਕੀ ਸਿੰਧੀ ਹੈ ਵਿੱਚੋਂ ਭਰਨੀ ਕਿਵੇਂ ਆ ਉਹ ਵੀ ਤੁਹਾਨੂੰ ਦੱਸਦੇ ਹਾਂ।
ਹਾਂਜੀ, ਕੱਚੀ ਸਿੰਧੀ ਦਾ ਤੁਹਾਨੂੰ ਸਾਰਾ ਸਮਝ ਆ ਗਿਆ ਹੋਣਾ। ਹੁਣ ਆਪਾਂ ਜਿਹੜੀ ਪੱਕੀ ਸਿੰਧੀ ਦਾ ਤੁਹਾਨੂੰ ਪਹਿਲਾਂ ਟਰੇਸ ਕਰਨਾ ਸਿਖਾਵਾਂਗੇ। ਅਸੀਂ ਪਹਿਲਾਂ ਵੀਡੀਓਜ਼ ਦੇ ਵਿੱਚ ਵੀ ਦੱਸਦੇ ਹੁੰਦੇ ਹਾਂ ਕਿ ਜਿਹੜੀਆਂ ਆਪਣੇ ਪਹਿਲਾਂ ਹੈ ਨਾ ਮਾਤਾਵਾਂ ਹੁੰਦੀਆਂ ਸੀਗੀਆਂ, ਉਹਨਾਂ ਦਾ ਤਾਂ ਪ੍ਰੈਕਟਿਸ ਹੀ ਬਹੁਤ ਜ਼ਿਆਦਾ ਹੁੰਦੀ ਸੀ, ਉਹਨਾਂ ਨੂੰ ਕੋਈ ਟਰੇਸ ਦੀ ਲੋੜ ਨਹੀਂ ਹੁੰਦੀ ਸੀ ਹੈ ਨਾ। ਬਟ ਆਪਣੇ ਵਾਸਤੇ ਟਰੇਸ ਜਿਹੜੀ ਉਹ ਬਹੁਤ ਜ਼ਰੂਰੀ ਹੈ ਤਾਂ ਕਿ ਜਿਹੜੇ ਫੁੱਲ ਨੇ ਉਹ ਇੱਕੋ ਜਿਹੇ ਪੈਣ, ਜਿਹੜਾ ਮੇਜ਼ਰਮੈਂਟ ਆ ਉਹ ਬਿਲਕੁਲ ਸਹੀ ਹੋਵੇ ਹੈ ਨਾ। ਤਾਂ ਤੁਸੀਂ ਪਲੀਜ਼ ਟਰੇਸ ਜ਼ਰੂਰ ਕਰ ਲਿਆ ਕਰੋ। ਅਤੇ ਅਸੀਂ ਟਰੇਸ ਵੀ ਤੁਹਾਨੂੰ ਨਾਲ ਨਾਲ, ਵੈਸੇ ਇਹਦੇ ਕਈ ਤਰੀਕੇ ਨੇ ਟਰੇਸ ਦੇ, ਅਤੇ ਬਟ ਇਹ ਤੁਸੀਂ ਦੇਖੋ ਬਹੁਤ ਹੀ ਸੌਖਾ ਤਰੀਕਾ ਇਹ।
ਹਾਂਜੀ, ਇਹ ਜਿਹੜਾ ਤਰੀਕਾ ਨਾ ਇਹ ਬਿਗਨਰਸ ਦੇ ਲਈ ਹੈ, ਜਿਨ੍ਹਾਂ ਨੂੰ ਮਤਲਬ ਕਿ sindhi booti ਨਹੀਂ, ਵੈਸੇ ਤਾਂ ਸਿੰਧੀ ਦੀਆਂ ਦੇਖੋ ਟਰੇਸਿਸ ਮਿਲ ਰਹੀਆਂ ਨੇ ਹੈ ਨਾ, ਪਰ ਜੇ ਆਪਾਂ ਸਿੱਖਣੀ ਆ ਨਾ ਫਿਰ ਉਹ ਟਰੇਸ 'ਤੇ ਨਹੀਂ ਸਿੱਖੀ ਜਾਂਦੀ। ਉਹ ਇਸ ਤਰ੍ਹਾਂ ਆਪਾਂ ਫ੍ਰੀ ਹੈਂਡ ਪਹਿਲਾਂ ਦੇਖੋ ਬਣਾ ਲਾਂਗੇ ਹੈ ਨਾ, ਤੇ ਫਿਰ ਉਹਦੇ 'ਤੇ ਸਿੱਖਿਓ ਤੁਸੀਂ, ਕਿਉਂਕਿ ਉਹਦੇ 'ਤੇ ਨਾ ਸਮਝ ਨਹੀਂ ਆਉਂਦੀ ਹੈਗੀ ਵੀ ਆਪਾਂ ਥਰੈਡ ਕਿੱਧਰ ਨੂੰ ਲੈ ਕੇ ਜਾਣਾ, ਕਿੱਧਰੋਂ ਟਾਂਕਾ ਭਰਨਾ ਹੈਗਾ ਉਸ ਟਰੇਸ ਤੋਂ। ਪਹਿਲਾਂ ਤੁਸੀਂ ਇਸ ਤਰ੍ਹਾਂ ਬਣਾ ਕੇ ਸਿੱਖਿਓ, ਉਦੋਂ ਬਾਅਦ ਤੁਹਾਨੂੰ ਪੂਰਾ ਪਤਾ ਲੱਗ ਜਾਊਗਾ ਵੀ ਆਪਾਂ ਕਿਸ ਤਰ੍ਹਾਂ ਕਰਨਾ। ਇਹਦੇ ਆਪਾਂ ਹੁਣ ਦੇਖੋ 5 ਬਾਕਸ ਬਣਾ ਲਏ ਸੀਗੇ, 5 ਡੱਬਿਆਂ ਵਾਲੀ ਇਹ ਸਿੰਧੀ ਹੈਗੀ ਜਿਹੜੀ ਕਹਿੰਦੇ ਆ 5 ਬਾਕਸ ਵਾਲੀ ਹੈ ਨਾ। ਉਹ ਬਣਾ ਕੇ ਆਪਾਂ ਸਾਰੇ ਜਿੰਨੇ ਵੀ ਬਾਕਸ ਬਣਾਏ ਉਹਨਾਂ ਦੇ ਕਾਰਨਰ ਕੱਢ ਲਏ। ਕਾਰਨਰ ਕੱਢੇ ਆ ਕਿਉਂਕਿ ਆਪਾਂ ਇਸ ਤਰ੍ਹਾਂ ਕਾਰਨਰ ਬਣਾਉਣੇ ਆ ਇਹਦੇ, ਠੀਕ ਹੈ ਜੀ। ਇਹਨਾਂ ਕਾਰਨਰ ਦੇ ਥਰੂ ਹੀ ਜਿਹੜਾ ਡਿਜ਼ਾਈਨ ਆ ਉਹ ਬਣੂਗਾ। ਤੇ ਹੁਣ ਆਪਾਂ ਤੁਹਾਨੂੰ ਇਹਦਾ ਡਿਜ਼ਾਈਨ ਆ ਜਿਹੜਾ ਉਹ ਪਾਉਣਾ ਸਿਖਾ ਦਿੰਦੇ ਆ ਵੀ ਕਿਸ ਤਰ੍ਹਾਂ ਪਾਉਣਾ ਤੁਸੀਂ ਨੇ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨਾ ਕਿਸੇ ਇੱਕ ਕਾਰਨਰ 'ਤੇ ਸੂਈ ਕੱਢ ਲੈਣੀ ਹੈ, ਕਿਸੇ 'ਤੇ ਵੀ ਕੱਢ ਲਿਓ ਤੁਸੀਂ, ਠੀਕ ਹੈ। ਇੱਥੋਂ ਹੁਣ ਆਹ ਥਰੈਡ ਆਪਣਾ ਜਿੱਧਰ ਨੂੰ ਵੀ ਥਰੈਡ ਆਊਗਾ ਆਪਾਂ ਉੱਧਰ ਨੂੰ ਹੀ ਇਹਨੂੰ ਲੈ ਕੇ ਜਾਣਾ। ਅਤੇ ਸਿੰਧੀ ਦਾ ਇਹ ਮਤਲਬ ਪੱਕੀ ਹੁੰਦਾ ਕਿ ਜਿਹੜਾ ਆਪਾਂ ਪਹਿਲਾਂ ਬਾਕਸ ਬਣਾਉਣਾ ਸ਼ੁਰੂ ਕੀਤਾ ਉਹ ਲਾਸਟ 'ਤੇ ਕੰਪਲੀਟ ਹੋਊਗਾ। ਇਹਦਾ ਪੂਰਾ ਡਿਜ਼ਾਈਨ ਵੀ ਲਾਸਟ 'ਤੇ ਕੰਪਲੀਟ ਹੁੰਦਾ ਅਤੇ ਜਿਹੜੀ ਆਪਾਂ ਇਹਨੂੰ ਆਊਟਲਾਈਨ ਕਰ ਰਹੇ ਹਾਂ ਇਹ ਵੀ ਲਾਸਟ 'ਤੇ ਹੀ ਕੰਪਲੀਟ ਹੋਊਗੀ। ਇਸ ਤੋਂ ਬਾਅਦ ਦੇਖੋ ਆਪਣਾ ਥਰੈਡ ਆ ਜਿਹੜਾ ਉਹ ਇੱਧਰ ਨੂੰ ਆ ਗਿਆ।
ਇੱਕ ਜਿਹੜਾ ਇਹਦਾ ਡਿਜ਼ਾਈਨ ਹੁੰਦਾ ਮੈਮ, I think ਇਹ ਅਟੈਚ ਹੁੰਦਾ ਨਾ ਇੱਕ ਦੂਜੇ ਨਾਲ, ਕੋਈ ਇਹ ਨਹੀਂ ਹੈਗਾ ਵੀ ਆਪਾਂ ਪਹਿਲਾਂ ਚਾਹੇ ਕਿੰਨਾ ਵੀ ਡਿਜ਼ਾਈਨ ਹੋਵੇ ਉਹ ਇੱਕ ਦੂਜੇ ਨਾਲ ਅਟੈਚ ਹੁੰਦਾ।
ਹਾਂਜੀ,
ਤੇ ਇਹ ਸਾਰਾ ਜਿਹੜਾ ਬਾਕਸ ਹੈ ਇਕੱਠਾ ਹੀ ਕੰਪਲੀਟ ਹੋਵੇਗਾ।
ਇਹ ਸਾਰਾ, ਹਾਂ, ਜੇ ਆਪਣਾ ਇੱਕ ਵੀ ਮਤਲਬ ਗਲਤ ਹੋ ਗਿਆ ਹੈ ਨਾ ਤਾਂ ਫਿਰ ਆਪਣਾ ਸਾਰਾ ਗਲਤ ਹੋ ਜਾਂਦਾ ਡਿਜ਼ਾਈਨ। ਸਿੰਧੀ ਦਾ ਇਹੀ ਮਤਲਬ ਖਾਸੀਅਤ ਹੈ। ਇੱਕ ਵਾਰੀ ਤਾਂ ਦੇਖੋ ਜਦੋਂ ਤੱਕ ਆਪਣੇ ਇਹ ਦੋ ਥਰੈਡ ਇਕੱਠੇ ਨਹੀਂ ਹੁੰਦੇ ਹੈ ਨਾ, ਉਦੋਂ ਤੱਕ ਇਹ ਆਪਾਂ ਐਸੇ ਤਰ੍ਹਾਂ ਸਿੰਪਲ ਬਣਾਉਂਦੇ ਜਾਣਾ। ਹੁਣ ਆਪਣੇ ਦੋ ਥਰੈਡ ਇਕੱਠੇ ਹੋਏ ਆ ਇੱਥੇ ਹੈ ਨਾ, ਆਹ ਵਾਲੇ ਪੈਰਲਲ ਆ ਗਏ, ਇੱਕ ਨੂੰ ਆਪਾਂ ਦੱਬ ਦੇਣਾ, ਦੂਜੇ ਨੂੰ ਆਪਾਂ ਚੱਕਣਾ ਇਸ ਤਰ੍ਹਾਂ, ਠੀਕ ਹੈ। ਹੁਣ ਆਪਣਾ ਥਰੈਡ ਇੱਧਰ ਨੂੰ ਆਇਆ ਅਤੇ ਆਪਾਂ ਇੱਧਰੋਂ ਟਾਂਕਾ ਭਰ ਕੇ ਇੱਧਰ ਨੂੰ ਜਾਣਾ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਫੇਰ ਆਪਣੇ ਜਿਹੜੇ ਹੈਗੇ ਆ ਫਿਲਹਾਲ ਸਿੰਗਲ ਸਿੰਗਲ ਥਰੈਡ ਨਾਲ ਆਪਾਂ ਜਾ ਰਹੇ ਹਾਂ। ਦੇਖੋ ਅੱਗੇ ਜਾ ਕੇ ਆਪਣੇ ਇਹ ਫਿਰ ਥਰੈਡ ਆ ਜਿਹੜੇ ਉਹ ਦੋ ਹੋਣਗੇ। ਹੁਣ ਜਦੋਂ ਆਪਾਂ ਹੁਣ ਸੂਈ ਨੂੰ ਅੱਗੇ ਲੈ ਕੇ ਜਾਣਾ, ਦੋ ਥਰੈਡ ਹੋ ਗਏ। ਇਹਦੇ 'ਚ ਵੀ ਆਪਾਂ ਇੱਕ ਥਰੈਡ ਨੂੰ ਦੱਬ ਦਾਂਗੇ ਅਤੇ ਇੱਕ ਨੂੰ ਚੱਕ ਲਾਂਗੇ। ਪਹਿਲਾ ਥਰੈਡ ਜਿਹਦੇ ਨੇੜੇ ਆਪਣੀ ਸੂਈ ਉਹਨੂੰ ਆਪਾਂ ਦੱਬਤਾ ਅਤੇ ਨੈਕਸਟ ਨੂੰ ਆਪਾਂ ਇਸ ਤਰ੍ਹਾਂ ਚੱਕ ਲਿਆ। ਜੇ ਤੁਸੀਂ ਇਹ ਚੱਕ ਦੱਬ ਨਾ ਕੀਤੀ ਫੇਰ ਨਹੀਂ ਡਿਜ਼ਾਈਨ ਜਿਹੜਾ ਹੈਗਾ ਸਹੀ ਬਣਨਾ, ਇਹ ਜ਼ਰੂਰੀ ਹੈ ਕਰਨਾ, ਠੀਕ ਹੈ ਜੀ। ਇਹਨਾਂ ਗੱਲਾਂ ਦਾ ਹੀ ਖਿਆਲ ਰੱਖਣਾ ਆਪਾਂ। ਇੱਦਾਂ ਆਪਾਂ ਇਹਦੇ ਕਾਰਨਰ ਕੱਢਦੇ ਜਾਣਾ।
ਪਹਿਲਾਂ ਜਿਹੜੇ ਦੇਖੋ ਸਾਰੇ ਜਿਹੜੇ ਬਾਕਸਸ ਹੈ ਉਹ ਆਊਟਲਾਈਨ ਹੋ ਗਏ ਨੇ।
ਪਹਿਲਾਂ ਆਪਾਂ ਆਊਟਲਾਈਨ ਕਰਨੇ ਨੇ ਇਹ ਸਾਰੇ, ਅਤੇ ਆਊਟਲਾਈਨ ਜੇ ਸਹੀ ਨਾ ਹੋਈ ਫਿਰ ਵਿੱਚੋਂ ਆਪਣੇ ਬਾਕਸ ਸਹੀ ਤਰੀਕੇ ਨਾਲ ਫਿਲ ਨਹੀਂ ਹੋਣਗੇ। ਇਸ ਗੱਲ ਦਾ ਹਮੇਸ਼ਾ ਖਿਆਲ ਰੱਖਿਓ, ਜੇ ਇੱਕ ਵੀ ਧਾਗਾ ਆਪਣਾ ਖਰਾਬ ਹੋ ਗਿਆ ਨਾ ਤਾਂ ਆਪਣੀ ਆਊਟਲਾਈਨ ਸਹੀ ਨਹੀਂ ਹੋਊਗੀ, ਠੀਕ ਹੈ ਜੀ। ਅਤੇ ਆਊਟਲਾਈਨ ਸਹੀ ਨਾ ਹੋਈ ਤਾਂ ਆਪਣਾ ਡਿਜ਼ਾਈਨ ਆ ਜਿਹੜਾ ਉਹ ਨਹੀਂ ਬਣਨਾ। ਇਹ ਦੇਖੋ ਤੁਸੀਂ, ਹੁਣ ਫੇਰ ਆਪਣੇ ਕੋਲ ਜਿਹੜੇ ਦੋ ਥਰੈਡ ਨੇਗੇ, ਪਹਿਲਾ ਥਰੈਡ ਆ ਜਿਹੜਾ ਆਪਾਂ ਦੱਬ ਦਾਂਗੇ ਅਤੇ ਨੈਕਸਟ ਵਾਲਾ ਜਿਹੜਾ ਇਹਨੂੰ ਆਪਾਂ ਚੱਕ ਲਾਂਗੇ, ਠੀਕ ਹੈ ਜੀ। ਚੱਕ ਕੇ ਆਪਾਂ ਇਸ ਕਾਰਨਰ 'ਤੇ ਨੀਚੇ ਲੈ ਜਾਂਗੇ ਸੂਈ।
ਆਹ ਲਓ ਜੀ,
ਵੈਸੇ ਡਿਜ਼ਾਈਨ ਮੈਨੂੰ ਲੱਗਦਾ ਇਹ ਥੋੜ੍ਹਾ ਕੱਚੀ ਸਿੰਧੀ ਵਾਂਗੂ ਹੀ ਆ, ਬਟ ਥੋੜ੍ਹਾ ਇਹਨੂੰ ਬਰੋਡ ਕਰਕੇ ਤੇ ਹਾਂ ਅਟੈਚ ਹੋ ਜਾਂਦਾ ਇੱਕ।
ਇਹ ਵੱਡਾ ਹੋ ਗਿਆ ਜੀ ਡਿਜ਼ਾਈਨ ਥੋੜ੍ਹਾ ਜਿਹਾ ਨਾ। ਉਹਦੇ ਵਿੱਚ ਸਿਰਫ ਇੱਕ ਆਪਣਾ ਬਾਕਸ ਸੀਗਾ, ਦੇਖੋ ਹੈ ਤਾਂ ਕੱਚੀ ਸਿੰਧੀ ਹੋਈ, ਉਹਦੇ ਵਿੱਚ ਸਿਰਫ ਇੱਕ ਬਾਕਸ ਸੀ, ਇਹਦੇ ਵਿੱਚ ਆਪਣੇ 5 ਬਾਕਸ ਹੋ ਗਏ ਆ, ਬੂਟੀ ਵੱਡੀ ਹੋ ਗਈ, ਠੀਕ ਹੈ। ਹਾਂਜੀ, ਹੁਣ ਆਪਾਂ ਜਿੱਥੇ ਖਤਮ ਕੀਤਾ ਸੀ ਉੱਥੇ ਜਿਹੜੀ ਸੂਈ ਆ ਉਹ ਇਸ ਤਰ੍ਹਾਂ ਇੱਕ ਕੋਰਨਰ 'ਤੇ ਕੱਢ ਲਈ, ਠੀਕ ਹੈ। ਅਤੇ ਹੁਣ ਆਪਾਂ ਕੀ ਕਰਨਾ, ਇਹਦਾ ਡਿਜ਼ਾਈਨ ਆ ਜਿਹੜਾ ਉਹ ਆਪਾਂ ਬਣਾਉਣਾ ਸ਼ੁਰੂ ਕਰ ਦੇਣਾ, ਠੀਕ ਹੈ ਜੀ। ਜਿਵੇਂ ਆਪਣਾ ਜਿਹੜਾ ਆਹ ਵਾਲਾ ਥ੍ਰੈਡ ਹੈਗਾ ਇਹ ਦੱਬਿਆ ਹੋਇਆ, ਇਹਨੂੰ ਆਪਾਂ ਚੱਕ ਕੇ ਇੱਦਾਂ ਅੱਗੇ ਵਧਣਾ ਅਤੇ ਆਹ ਜਿਹੜਾ ਕੋਰਨਰ ਆ ਇਹਨੂੰ ਚੱਕ ਲੈਣਾ ਇਸ ਤਰ੍ਹਾਂ। ਪਹਿਲਾਂ ਜਿਹੜਾ ਇਹ ਡਿਜ਼ਾਈਨ ਆ ਇਹ ਆਪਣਾ ਹਾਫ ਬਣੂਗਾ, ਪਹਿਲਾ ਜਿਹੜਾ ਬਾਕਸ ਆ ਆਪਣਾ ਉਹ ਐਂਡ ਦੇ ਵਿੱਚ ਕੰਪਲੀਟ ਹੋਊਗਾ ਜਦੋਂ ਆਪਾਂ ਸਾਰਾ ਜਿਹੜਾ ਬੂਟੀ ਦਾ ਡਿਜ਼ਾਈਨ ਆ ਜਿਹੜਾ ਉਹ ਤਿਆਰ ਕਰ ਲਿਆ। ਉਸ ਤੋਂ ਬਾਅਦ ਆਪਾਂ ਆਹ ਵਾਲਾ ਥ੍ਰੈਡ ਆ ਜਿਹੜਾ ਇਹਨੂੰ ਚੱਕ ਲਾਂਗੇ ਇੱਦਾਂ, ਠੀਕ ਹੈ ਜੀ। ਹੁਣ ਆਪਾਂ ਇੱਥੇ ਲੈ ਆਏ ਸੂਈ ਨੂੰ ਇਸ ਤਰ੍ਹਾਂ। ਬਸ ਜਿਹੜੇ ਜਿਹੜੇ ਆਪਣੇ ਹੁਣ ਕੋਰਨਰਸ ਦੱਬੇ ਹੋਏ ਨੇ ਜਾਂ ਥ੍ਰੈਡ ਦੱਬੇ ਹੋਏ ਨੇ ਹੈ ਨਾ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਚੱਕਦੇ ਜਾਣਾ। ਦੇਖੋ ਤੁਸੀਂ ਇੱਧਰ ਆ ਜਾਂਗੇ ਆਪਾਂ ਹੁਣ। ਇਸ ਤੋਂ ਬਾਅਦ ਆਪਾਂ ਆਹ ਵਾਲਾ ਕੋਰਨਰ ਦਾ ਥ੍ਰੈਡ ਚੱਕ ਲਾਂਗੇ।
ਇਹ ਮੈਮ ਕਿਤੋਂ ਵੀ ਸਟਾਰਟ ਕਰ ਸਕਦੇ ਹਾਂ ਜਾਂ?
ਇਹ ਮੇਨਲੀ ਤਾਂ ਆਪਾਂ ਜਿੱਥੇ ਖਤਮ ਕਰਦੇ ਹਾਂ ਉੱਥੋਂ ਮਤਲਬ ਕਰ ਲੈਂਦੇ ਹੁੰਦੇ ਹਾਂ, ਬਾਕੀ ਤੁਸੀਂ ਕਿਤੋਂ ਵੀ ਕਰ ਲਓ ਹੈ ਨਾ, ਇਹ ਆਪਣਾ ਹਿਸਾਬ ਹੁੰਦਾ ਆਪਣਾ ਆਪਣਾ।
ਹਾਂਜੀ।
ਅਤੇ ਬਸ ਇਹੀ ਹੈ ਵੀ ਆਪਾਂ ਦੱਬੇ ਹੋਏ ਜਿਹੜੇ ਕੋਰਨਰ ਦੇ ਆਪਣੇ ਥ੍ਰੈਡ ਨੇ ਉਹੀ ਚੀਜ਼ ਹੈ ਵੀ ਇਹਦਾ ਖਾਸ ਖਿਆਲ ਰੱਖਣਾ, ਇਹਦੇ ਨਾਲ ਹੀ ਜਿਹੜਾ ਡਿਜ਼ਾਈਨ ਆ ਉਹ ਸੋਹਣਾ ਬਣਦਾ ਆਪਣਾ। ਇਸ ਤਰ੍ਹਾਂ ਆਪਾਂ ਸਾਰੇ ਜਿਹੜੇ ਹੈਗੇ ਆ ਦੱਬੇ ਹੋਏ ਧਾਗੇ ਉਹ ਚੱਕ ਲਏ ਆ। ਦੇਖੋ ਆਪਣਾ ਇੱਕ ਬਾਕਸ ਆ ਜਿਹੜਾ ਉਹ ਕੰਪਲੀਟ ਹੋ ਗਿਆ, ਇਹ ਤੁਸੀਂ ਦੇਖ ਸਕਦੇ ਹੋ। ਆਹ ਵਾਲਾ ਬਾਕਸ ਆਪਣਾ ਕੰਪਲੀਟ ਹੋ ਗਿਆ। ਪਹਿਲਾ ਬਾਕਸ ਸੀ ਜਿੱਥੋਂ ਆਪਾਂ ਸ਼ੁਰੂ ਕੀਤੇ, ਇਹ ਆਪਣਾ ਐਂਡ 'ਤੇ ਕੰਪਲੀਟ ਹੋਊਗਾ, ਠੀਕ ਹੈ ਜੀ। ਹੁਣ ਆਪਾਂ ਇੱਧਰ ਲੈ ਆਏ, ਇਹਦਾ ਜਿਹੜਾ ਆਹ ਵਾਲਾ ਥ੍ਰੈਡ ਸੀਗਾ ਦੱਬਿਆ ਹੋਇਆ ਇਹਨੂੰ ਆਪਾਂ ਇਸ ਤਰ੍ਹਾਂ ਚੱਕ ਲਿਆ। ਹੁਣ ਆਪਣਾ ਆਹ ਕੋਰਨਰ ਦਾ ਥ੍ਰੈਡ ਹੈ ਜਿਹੜਾ ਦੱਬਿਆ ਹੋਇਆ ਇਹਨੂੰ ਚੱਕ ਲਿਆ ਆਪਾਂ। ਬਸ ਜਿੱਧਰ ਨੂੰ ਆਪਣਾ ਧਾਗਾ ਜਾ ਰਿਹਾ ਆਪਾਂ ਉੱਧਰ ਉੱਧਰ ਨੂੰ ਸੂਈ ਨੂੰ ਲੈ ਕੇ ਜਾਣਾ ਹੁੰਦਾ ਹੈਗਾ। ਆਹ ਲਓ, ਠੀਕ ਹੈ ਜੀ। ਆਹ ਵਾਲਾ ਹੁਣ ਆਪਣਾ ਕੋਰਨਰ ਦੱਬਿਆ ਹੋਇਆ ਸੀ, ਇਹਨੂੰ ਆਪਾਂ ਚੱਕ ਲਿਆ। ਇੱਥੋਂ ਹੁਣ ਆਪਾਂ ਇਸ ਧਾਗੇ ਨੂੰ ਚੱਕ ਲਿਆ। ਹੁਣ ਆਪਾਂ ਇਸ ਕੋਰਨਰ ਨੂੰ ਚੱਕ ਲਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਚੱਕ ਲਿਆ। ਇੱਥੇ ਵੀ ਆਪਣੇ ਕੋਲ ਦੋ ਥ੍ਰੈਡ ਨੇ, ਆਪਾਂ ਇੱਕ ਨੂੰ ਚੱਕ ਲਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਇੱਕ ਦੇ ਉੱਪਰ ਦੀ ਲੰਘ ਗਈ। ਹੁਣ ਆਪਣੇ ਕੋਲ ਆਹ ਵਾਲਾ ਦੱਬਿਆ ਹੋਇਆ ਥ੍ਰੈਡ ਹੈ, ਇਹਨੂੰ ਆਪਾਂ ਚੱਕ ਲਿਆ, ਠੀਕ ਹੈ ਜੀ। ਨੈਕਸਟ ਜਿਹੜੇ ਹੈਗੇ ਨੇ ਹੁਣ ਆਪਣੇ ਕੋਲ ਦੋ ਥ੍ਰੈਡ ਨੇਗੇ, ਇਹਨਾਂ ਦੇ ਦੋਨਾਂ ਦੇ ਇੱਕ ਵਾਰ ਉੱਪਰ ਦੀ ਲੈ ਜਾਵਾਂਗੇ ਅਤੇ ਆਪਾਂ ਇੱਧਰ ਲੈ ਆਏ, ਆਹ ਵਾਲਾ ਚੱਕ ਲਿਆ, ਠੀਕ ਹੈ, ਇਸ ਤਰ੍ਹਾਂ। ਹੁਣ ਆਪਣਾ ਥ੍ਰੈਡ ਹੈ ਜਿਹੜਾ ਇੱਥੋਂ ਨਹੀਂ ਘੁਮਾਉਣਾ ਆਪਾਂ, ਇਹਨੂੰ ਆਪਾਂ ਇੱਧਰ ਲੈ ਕੇ ਜਾਣਾ ਸਾਹਮਣੇ ਵਾਲੇ ਪਾਸੇ। ਸਾਹਮਣੇ ਵਾਲੇ ਪਾਸੇ ਆਪਣਾ ਆਹ ਦੇਖੋ ਆਹ ਵਾਲਾ ਕੋਰਨਰ ਜਿਹੜਾ ਦੱਬਿਆ ਹੋਇਆ, ਪਹਿਲਾਂ ਆਪਾਂ ਇਹਨੂੰ ਚੱਕ ਲੈਣਾ। ਹੁਣ ਆਪਾਂ ਆਹ ਵਾਲਾ ਥ੍ਰੈਡ ਚੱਕ ਲੈਣਾ ਆਪਣਾ, ਇਸ ਤਰ੍ਹਾਂ। ਹੁਣ ਆਪਣਾ ਥ੍ਰੈਡ ਹੈ ਜਿਹੜਾ ਉੱਪਰ ਨੂੰ ਜਾ ਰਿਹਾ, ਇੱਧਰ ਨੂੰ ਘੁੰਮ ਕੇ ਨਹੀਂ ਆਵਾਂਗੇ, ਉੱਪਰ ਵਾਲਾ ਕੰਪਲੀਟ ਕਰਕੇ ਆਵਾਂਗੇ। ਜਿਵੇਂ ਤੁਹਾਨੂੰ ਦੱਸਿਆ ਵੀ ਸਾਰੇ ਜਿਹੜੇ ਬਾਕਸ ਨੇ ਨਾਲ ਦੀ ਨਾਲ ਕੰਪਲੀਟ ਹੋਈ ਜਾਣਗੇ, ਪਹਿਲੇ ਬਾਕਸ ਨੂੰ ਛੱਡ ਕੇ। ਪਹਿਲਾ ਜਿਹੜਾ ਉਹ ਲਾਸਟ 'ਤੇ ਕੰਪਲੀਟ ਹੋਊਗਾ, ਠੀਕ ਹੈ ਜੀ। ਇੱਥੋਂ ਦੇਖੋ ਇੱਧਰ ਨੂੰ ਜਾ ਰਿਹਾ। ਹੁਣ ਆਪਣਾ ਆਹ ਵਾਲਾ ਕੋਰਨਰ ਹੈ ਜਿਹੜਾ ਦੱਬਿਆ ਹੋਇਆ, ਇਹਨੂੰ ਆਪਾਂ ਚੱਕ ਲਿਆ। ਹੁਣ ਇੱਥੋਂ ਆਪਣਾ ਆਹ ਵਾਲਾ ਥ੍ਰੈਡ ਹੈ ਜਿਹੜਾ ਦੱਬਿਆ ਹੋਇਆ, ਇਹਨੂੰ ਚੱਕ ਲਾਂਗੇ ਆਪਾਂ, ਠੀਕ ਹੈ ਜੀ। ਇੱਥੇ ਆਪਣੇ ਕੋਲੇ ਦੋ ਥ੍ਰੈਡ ਨੇਗੇ, ਇਹਦੇ ਚੋਂ ਵੀ ਆਪਾਂ ਇੱਕ ਚੱਕਾਂਗੇ।
ਬਸ ਸਾਰਿਆਂ ਦਾ ਸੇਮ ਹੀ, ਅਗਰ ਤੁਹਾਨੂੰ ਇੱਕ ਬਾਕਸ ਦੀ ਸਮਝ ਆ ਗਈ ਤਾਂ ਤੁਸੀਂ ਹਾਂ,
ਫਿਰ ਤਾਂ ਸਾਰੇ ਸਹੀ ਬਣ ਜਾਣਗੇ ਜੀ। ਹਾਂ, ਇੱਥੇ ਵੀ ਦੇਖੋ ਇਸ ਤਰ੍ਹਾਂ ਇਹ ਸੈਂਟਰ ਵਾਲਾ ਬਾਕਸ ਆਪਣਾ, ਇਹ ਵੀ ਸਾਰਾ ਜਿਹੜਾ ਉਹ ਭਰ ਜਾਂਦਾ। ਆ ਲਓ, ਤਿੰਨ ਬਾਕਸ ਆਪਣੇ ਕੰਪਲੀਟ ਹੋ ਗਏ, ਰਹਿ ਗਿਆ ਲਾਸਟ ਵਾਲਾ। ਆ ਲਓ ਜੀ, ਆਪਾਂ ਜਿਹੜਾ ਸਭ ਤੋਂ ਪਹਿਲਾਂ ਬਾਕਸ ਸਟਾਰਟ ਕੀਤਾ ਸੀਗਾ ਨਾ ਭਰਨਾ, ਆਪਾਂ ਉਸ ਬਾਕਸ 'ਤੇ ਆ ਗਏ ਹਾਂ ਅਤੇ ਹੁਣ ਐਂਡ ਦੇ ਉੱਤੇ ਉਹ ਬਾਕਸ ਆ ਜਿਹੜਾ ਉਹ ਆਪਾਂ ਕੰਪਲੀਟ ਕਰਕੇ ਆਪਣੀ ਜਿਹੜੀ ਬੂਟੀ ਹੈ ਸਿੰਧੀ, ਪੱਕੀ ਸਿੰਧੀ ਜਿਹੜੀ ਉਹ ਬਿਲਕੁਲ ਕੰਪਲੀਟ ਹੋ ਜੂਗੀ। ਇਹ ਬੂਟੀ ਜੇ ਤੁਸੀਂ ਸਿੱਖਣੀ ਆ ਤਾਂ ਤੁਸੀਂ ਨਾਲ ਨਾਲ ਜਿਹੜੀ ਵੀਡੀਓ ਆ ਉਹ ਜ਼ਰੂਰ ਚਲਾ ਕੇ ਰੱਖਿਓ ਜੀ।
ਕਿਉਂਕਿ ਨਹੀਂ ਤਾਂ ਕਨਫਿਊਜ਼ਨ ਹੁੰਦੀ ਹੀ ਹੁੰਦੀ ਹੈ ਥਰੈਡਸ ਦੀ ਵੀ, ਮਤਲਬ ਪਤਾ ਨਹੀਂ ਲੱਗਦਾ ਕਿ ਆਪਾਂ ਥਰੈਡ ਕਿੱਧਰ ਨੂੰ ਘੁਮਾਉਣਾ ਹੈ ਨਾ। ਤਾਂ ਤੁਸੀਂ ਜ਼ਰੂਰ ਟਰਾਈ ਕਰਿਓ, ਅਗਰ ਸਿੱਖਣਾ ਤਾਂ ਤੁਸੀਂ ਨਾਲ ਨਾਲ ਵੀਡੀਓ ਲਾ ਕੇ ਤਾਂ ਤੁਸੀਂ ਮਤਲਬ ਜ਼ਰੂਰ ਫਿਰ ਤੁਸੀਂ ਕਰਿਓ, ਕਿਉਂਕਿ ਫਿਰ ਬਹੁਤ ਜਲਦੀ ਆਉਂਦਾ। ਦੇਖੋ ਬਹੁਤ ਹੀ ਸੋਹਣੇ ਤਰੀਕੇ ਨਾਲ ਇਹ ਬਣ ਕੇ ਰੈਡੀ ਹੋਇਆਗਾ। ਅਤੇ ਬਾਕੀ ਤੁਸੀਂ ਇਹਦੇ ਵਿੱਚ ਸ਼ੇਡਿੰਗ ਵਾਲਾ ਥਰੈਡ ਵੀ ਯੂਜ਼ ਕਰ ਸਕਦੇ ਹੋ। ਅਤੇ ਸਾਰਾ ਇਹਨੂੰ ਸਟੈਪ ਬਾਏ ਸਟੈਪ ਇੱਕ ਦੋ ਵਾਰ ਤੁਸੀਂ ਇਹਨੂੰ ਵੀਡੀਓ ਚਲਾ ਕੇ ਇੱਕ ਦੋ ਫਲਾਵਰ ਪਾ ਕੇ ਦੇਖਿਓ ਅਤੇ ਫਿਰ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਆ ਜਾਊਗੀ। ਸੋ ਇਹ ਸੀ ਸਾਡੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਸੋ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਸਤਿ ਸ਼੍ਰੀ ਅਕਾਲ।